ਲੋ ਜੀ, ਆਪਾਂ ਖਾਲਸਾ ਕਾਲਜ ਦੇ ਇੱਥੇ ਆਪਾਂ ਦਰਸ਼ਨ ਕਰ ਲਏ ਆ। ਦਰਸ਼ਨ ਕਰਕੇ ਸਾਡੇ ਲਈ ਤਾਂ ਇੱਕ ਗੁਰੂ ਘਰ ਹੀ ਆ ਜਿੱਦਾਂ ਇਹ। ਸਾਡੇ ਬਜ਼ੁਰਗ ਇੱਥੇ ਆਏ ਸੀਗੇ, ਉਹਨਾਂ ਨੇ ਇੰਨੀਆਂ ਤਪੱਸਿਆ ਕੀਤੀਆਂ ਤੇ ਮਿਹਨਤਾਂ ਕਰਕੇ ਆਪਣੇ ਵੱਡੇ ਵੱਡੇ ਨਾਮ ਆਪਣੇ ਜਮਾਏ ਆ, ਬਟ ਕੋਈ ਰੀਜਨ ਸੀਗੇ ਕਿ ਜਿਹੜਾ ਉਹਨਾਂ ਨੂੰ ਸਭ ਕੁਝ ਇੱਥੋਂ ਛੱਡ ਕੇ ਜਾਣਾ ਪੈ ਗਿਆ। ਸੋ ਇਸ ਕਰਕੇ ਆਪਾਂ ਇੱਥੇ ਨਮਨ ਕਰਨ ਆਏ ਸੀਗੇ ਧਰਤੀ ਨੂੰ। ਤੇ ਬਣੇ ਰਹੋ ਵੀਡੀਓ ਦੇ ਨਾਲ ਤੁਸੀਂ, ਤੇ ਚੈਨਲ ਨੂੰ ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੈਨਲ ਦਾ ਨਾਮ deepabazidwala। ਯਾਰ ਆਪਣੀ ਉਹ ਨਾ ਇੱਦਾਂ ਆਪਾਂ ਤਾਂ ਰੈਂਡਮ ਆਏ ਸੀਗੇ, ਮੈਂ ਕਿਹਾ ਟਰੱਕ ਨੂੰ ਹੱਥ ਦੇ ਕੇ ਨਿਕਲਦਾ ਜਿੱਦਾਂ ਨਾ, ਬਟ ਯਾਰ ਆਪਣਾ ਇੱਥੇ ਘੱਟੋ ਘੱਟ 1 ਘੰਟਾ ਵੇਸਟ ਕਰ ਦਿੱਤਾ ਜਿੱਦਾਂ ਨਾ ਕੋਈ ਬਾਈ ਕਹਿੰਦੇ ਟੈਕਸੀ ਮੰਗਾਉਂਦੇ, ਆਈ ਨਹੀਂ ਹੈਗੀ ਕੋਈ ਟੈਕਸੀ। ਹੁਣ ਉਹ ਗੱਡੀ ਉਹ ਇੱਕ ਆਉਂਦੀ ਪਈ ਆ, ਜਿੱਦਾਂ ਬੱਸ ਆਉਂਦੀ ਪਈ ਆ, ਉਹਨੂੰ ਆਪਾਂ ਹੱਥ ਦਿੰਦੇ ਆ। ਤੇ ਆਪਾਂ ਕਿਉਂਕਿ ਆਪਾਂ ਗਾਹਾਂ ਆ ਗਏ ਆ, ਜਿਹੜਾ ਗੁਰੂ ਘਰ ਵਾ ਟਾਂਗੀ ਟਾਂਗੀ, ਇਹ ਆਊਟ ਆਫ the town ਵਾ ਜਿੱਦਾਂ, ਤੋਂ ਇੱਥੋਂ ਆਪਾਂ ਨੂੰ 15 ਕਿਲੋਮੀਟਰ ਫਿਰ ਪਿੱਛੇ ਜਾਣਾ ਪੈਣਾ ਆ। 15 ਕਿਲੋਮੀਟਰ ਤੋਂ ਪਿੱਛੇ ਜਾ ਕੇ ਤੇ ਜਿਹੜਾ ਮੇਨ ਰੋਡ ਆ, ਇਹ ਵਾਲਾ ਰੋਡ ਸਿੱਧਾ ਚੱਲ ਜਾਂਦਾ ਆ, ਇਹ ਸੂਬਾ ਜਾਂਦਾ ਆ ਜਿੱਦਾਂ ਇਹ ਲਟੋਕਾ ਤੋਂ। ਸੋ ਆ ਬੱਸ ਆਉਂਦੀ ਪਈ ਆ, ਉਹਨਾਂ ਨੂੰ ਕਹਿੰਦੇ ਆ ਕਿ ਆਪਾਂ ਨੂੰ ਪਿਕ ਕਰ ਲੂਗੇ, ਤਾਂ ਉੱਥੋਂ ਫਿਰ ਮੇਨ ਰੋਡ ਤੋਂ ਤੁਰ ਕੇ ਜਾਣਾ ਪੈਣਾ। ਤੁਹਾਨੂੰ ਦਿਖਾਉਂਦੇ ਅੱਗੇ, ਜੁੜੇ ਰਹੋ ਵੀਡੀਓ ਦੇ ਨਾਲ। ਲਓ ਆਪਾਂ ਨੂੰ ਮਿਲ ਗਈ ਆ ਬੱਸ, ਮਿਲ ਗਈ। ਬਾਈ ਨੇ ਇਹਨੂੰ ਪਤਾ ਲੱਗ ਗਿਆ ਆਪਾਂ ਕਿੱਥੇ ਜਾਣਾ ਆ। ਸੋ ਕਿੰਨਾ ਟਾਈਮ ਲੱਗ ਜਾਏਗਾ ਯਹਾਂ ਸੇ ਭਾਜੀ? 10 ਮਿੰਟ, 15।
20 ਮਿੰਟ। ਕਿੰਨਾ ਵਜੇ ਅਭੀ?
ਬੱਸ ਮਿਲ ਗਈ ਆਪਾਂ ਨੂੰ। ਹੁਣ ਬੱਸ ਤੋਂ ਯਾਰ ਪਤਾ 20 ਮਿੰਟ ਕਹਿੰਦਾ, ਪਤਾ ਨਹੀਂ ਇੰਨਾ ਟਾਈਮ ਕਿਉਂ ਕਹਿੰਦਾ, ਪਰ ਰਾਤੀ ਦਾ ਇੰਨਾ ਟਾਈਮ ਲੱਗਿਆ ਨਹੀਂ, ਬਟ ਕੋਈ ਨਹੀਂ। ਪਰ ਉੱਦਾਂ ਇਹ ਇੱਕ ਫੇਅਰ ਹੈਗਾ $2 60 ਸੈਂਟ ਦਾ ਫੇਅਰ ਵਾ, ਬਟ ਆਪਾਂ ਇਹਨੂੰ $6 ਦਿੱਤੇ ਦੋਨਾਂ ਦੇ। ਠੀਕ ਆ ਯਾਰ, $6 ਦਿੱਤੇ। ਮੈਂ ਕਿਹਾ ਚੇਂਜ ਕੀ ਲੈਣੀ, ਮੈਂ ਤੂੰ ਰੱਖੀ ਛੱਡ ਭਰਾਵਾ। ਤੇ ਆਪਾਂ ਨੂੰ ਇਹਨਾਂ ਨੇ ਮੇਨ ਰੋਡ ਤੇ ਲਾਣਾ ਆ, ਉੱਥੋਂ ਫਿਰ ਦੇਖਦੇ ਆ ਕਿੰਨਾ ਕੁ ਤੁਰ ਕੇ ਜਾਣਾ ਪੈਣਾ ਆ। ਤੇ ਜੁੜੇ ਰਹੋ ਵੀਡੀਓ ਦੇ ਨਾਲ। He is a friend, meet the bus, meet in the bus, nice person, he is greeting us. Thank you. Yeah. So he's my friend, he's buying ticket. Yeah. So what's your good name? What's your good name? What's your name? Chansik. Ah, Sagi. What's the meaning? What's the meaning your name? What's the meaning of your name? Sit here. Namaste uncle ji.
बोल दो, नमस्ते बोल दो।
कौन सा मस्जिद है? बा मस्जिद
बराबू, बराबू मस्जिद।
है?
बराबू।
बारामू।
बराबू।
बाराबू। बाराबू मस्जिद, बाराबू मस्जिद name Islamic trust.
ਲਓ ਜੀ, ਆਪਾਂ ਬਾਅਦ ਤੋਂ ਆ ਗਏ ਅੱਗੇ, ਆਪਾਂ ਟਾਂਗੀ ਟਾਂਗੀ ਦੇ ਗੁਰਦੁਆਰੇ ਘਰ ਤੋਂ ਪਿੱਛੇ ਆ ਗਏ ਆ। ਹੁਣ 20 ਕਿਲੋਮੀਟਰ ਦੇ ਅਰਾਊਂਡ ਪੈਂਦਾ, ਬਟ 20 ਕਿਲੋ ਵੀ ਯਾਰ ਇੱਥੇ ਨਾ 50 ਕਿਲੋਮੀਟਰ ਨਾਲ ਦਾ ਹੀ ਆ। ਹੌਲੀ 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 ਆਉਂਦੀਆਂ ਬੱਸਾਂ ਜਿੱਦਾਂ। ਸੋ ਆਪਾਂ ਖੜੇ ਆ ਇਸ ਟਾਈਮ ਜਿਹੜਾ ਇੱਥੇ ਪਿੰਡ ਵਾ ਨਾਲ ਹੀ ਆ ਮੇਨ ਰੋਡ ਆਉਂਦਾ ਆ ਜਿਹੜਾ ਬਾਅਦ ਤੋਂ ਇਹ ਸੂਬਾ ਜਾਂਦਾ ਆ, ਤੇ ਮਿਡਲ ਤੇ ਖੜੇ ਆ। ਤੇ ਇੱਥੇ ਨਾਲ ਪਿੰਡ ਵਾ, ਇੱਥੇ ਖਾਲਸਾ ਕਾਲਜ ਵਾ ਪੁਰਾਣਾ। ਇੱਥੇ ਜਿੰਨੇ ਵੀ Fiji ਦੇ ਜਿੰਨੇ ਵੀ ਜਿਹੜੇ ਪੁਰਾਣੇ ਆਏ ਸੀਗੇ ਸਾਰੇ ਬੰਦੇ Fiji ਦੇ ਵਿੱਚ, ਉਹ ਸਾਰਿਆਂ ਨੇ ਇੱਥੋਂ ਸਟੱਡੀ ਕੀਤੀ ਹੋਈ ਆ। ਆਪਾਂ ਸੋਚਿਆ ਚੱਲ ਹੁਣ ਐਡੀ ਦੂਰ ਆਏ ਆ ਆਪਾਂ, ਤੇ ਇੱਥੇ ਵੀ ਆਪਾਂ ਜਿੱਦਾਂ ਆਪ ਜੀ ਨੂੰ ਦਿਖਾ ਕੇ ਜਾਈਏ ਕਿ ਜਿਹੜੇ ਆਪਣੇ ਇੱਥੇ ਪਹਿਲੀਆਂ ਪੁਰਾਣੀਆਂ ਕਮਿਊਨਿਟੀ ਦੇ ਬੰਦੇ ਸੀਗੇ, ਸੋ ਉਹ ਉੱਥੇ ਪੜ੍ਹੇ ਆ ਕਾਲਜ ਦੇ ਵਿੱਚ। ਦੇਖੋ, Fiji ਦੇ ਵਿੱਚ ਖੜੇ ਆ ਆਪਾਂ ਇਸ ਟਾਈਮ ਤੇ ਖਾਲਸਾ ਕਾਲਜ ਆ, ਪ੍ਰਾਇਮਰੀ ਸਕੂਲ, ਕਿੰਡਰ ਗਾਰਡਨ, ਸਾਰਾ ਕੁਝ ਹੈਗਾ ਇੱਥੇ। ਤਾਂ ਲਓ ਤੁਹਾਨੂੰ ਲੈ ਕੇ ਜਾਂਦੇ ਆ। ਲੋ ਆਪਾਂ ਲਓ ਕੀ ਉਹ ਸਾਹਮਣੇ ਆਪਾਂ ਨੂੰ ਦੇਖ ਗਿਆ, ਉਹ ਸਾਹਮਣੇ ਉੱਥੇ ਪੁੱਜਣਾ ਹੈ ਆਪਾਂ। ਉੱਥੋਂ ਪੁੱਜ ਕੇ ਪਾਣੀ ਦੀ ਬੋਤਲ ਲੈ ਲੈਂਦੇ ਹਾਂ ਉੱਥੋਂ। ਉਹ ਸਾਹਮਣੇ ਆ ਰੋਡ, ਇੰਨਾ ਦੂਰ ਨਹੀਂ ਹੈਗਾ। ਫਿਰ ਵੀ ਨਾ ਇਹ ਬੰਦਾ ਇਕੱਲਾ ਹੋਵੇ ਫਿਰ 10 ਕੁ ਮਿੰਟ ਤਾਂ ਲੱਗ ਜਾਣੇ ਜਾਣ ਨੂੰ ਜਿੱਦਾਂ। ਕਾਫੀ ਵੱਡਾ ਆ। ਆਪਾਂ ਇੱਥੋਂ ਵਿੱਚ ਆਹ ਮਾਰਕੀਟ ਜਿਹੀ ਆਈ ਆ ਇੱਕ, ਇੱਥੇ ਪਾਣੀ ਵਗੈਰਾ ਲੈਂਦੇ ਪਏ ਆ ਜਿੱਦਾਂ। ਪਾਣੀ ਵਗੈਰਾ ਲੈ ਕੇ ਫਿਰ ਇੱਥੋਂ ਨਿਕਲਦੇ ਆ ਗਾਂਹ, ਕਿਉਂਕਿ ਕਾਲਜ ਹੀ ਆ ਉੱਥੇ, ਮੈਨੂੰ ਪਤਾ ਨਹੀਂ ਹੈਗਾ ਗੁਰੂ ਘਰ ਹੈਗਾ ਕਿ ਨਹੀਂ, ਪਾਣੀ ਪੂਣੀ ਦਾ ਕੀ ਹਿਸਾਬ ਕਿਤਾਬ ਆ। ਸੋ ਜੇ ਅੰਦਰੋਂ ਬੰਦ ਹੋਇਆ ਤਾਂ ਆਪਾਂ ਨੂੰ ਮੇਬੀ ਬਾਹਰੋਂ ਹੀ ਵੀਡੀਓ ਬਣਾ ਕੇ ਆਉਣਾ ਪੈਣਾ। ਜੇ ਅੰਦਰ ਗੇਟ ਖੁੱਲ੍ਹਾ ਹੋਊਗਾ ਤਾਂ ਫਿਰ ਆਪਾਂ ਜ਼ਰੂਰ ਜਾਵਾਂਗੇ ਉੱਥੇ, ਮੈਨੇਜਮੈਂਟ ਦੇ ਨਾਲ ਜਦ ਆਪਾਂ ਗੱਲਬਾਤ ਕਰਕੇ ਆਵਾਂਗੇ। ਸੋ ਇੱਥੋਂ ਦੇਖਦੇ ਹਾਂ ਆਪਾਂ ਕੁਝ ਲੈਂਦੇ ਹਾਂ ਖਾਣ ਪੀਣ ਲਈ ਤੇ ਲੈ ਕੇ ਫਿਰ ਨਿਕਲਦੇ ਗਾਂਹ। ਲਓ ਜੀ, ਆਪਾਂ ਇੱਥੋਂ ਲਈ ਆ ਇਹਨਾਂ ਤੋਂ ਆਈਸਕ੍ਰੀਮ ਵਗੈਰਾ ਲਈ ਆ ਯਾਰ, ਬੜੀ ਇਹਨਾਂ ਨੇ ਸਸਤੀ ਦਿੱਤੀ ਆ। ਸੋ ਇੱਥੇ ਭੈਣ ਹੋਣੀ ਸੀਗੇ ਤੇ ਇਹਨਾਂ ਨੂੰ ਆਪਾਂ ਪੁੱਛਿਆ ਸੀਗਾ। ਵੈਸੇ ਇਹਨਾਂ ਦੇ ਇੱਦਾਂ ਕਿ ਸਾਰੇ ਬੰਦੇ ਜਿੱਦਾਂ ਇੰਡੀਆ ਤੋਂ ਆਏ ਆ ਕਿ ਕੋਈ ਜਿੱਦਾਂ ਕੋਈ ਸਾਊਥ ਅਫਰੀਕਾ ਵਗੈਰਾ ਤੋਂ ਇੱਧਰੋਂ ਆਏ ਹੋਏ ਆ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। तो दीदी, आप जी अपना नाम बताइए और नाम।
मेरा नाम इंदिरा गोसाई है।
इंदिरा देसाई।
गोसाई।
गोसाई, इंदिरा गोसाई है आपका नाम।
जी। जी हाँ।
और आप ये कौन सी लोकेशन है आपका ये?
ये वालालाई जिला है और हम खालसा कॉलेज स्कूल के नज़दीक पर रहते हैं और मेरे शॉप का नाम है क्विक एंटरप्राइज, वो जो रास्ते खालसा कॉलेज से होकर जाता है और
जी। ਸਹੀ ਹੈ। ਅੱਛਾ, ਜੇ ਆਪ ਜੀ ਇੱਥੇ ਖਾਲਸਾ ਕਾਲਜ ਆਉਂਦੇ ਆ Fiji ਦੇ ਵਿੱਚ, ਜੋ ਦੀਦੀ ਉਹਨਾਂ ਨੇ ਦੱਸਿਆ ਆ, ਟਾਂਗੀ ਟਾਂਗੀ ਗੁਰੂ ਘਰ ਤੋਂ ਇਹ ਗੁਰੂ ਘਰ ਸਟੇ ਕਰ ਸਕਦੇ ਆ ਤੁਸੀਂ, ਬਟ ਤੁਹਾਨੂੰ ਬੈਕ ਪਿੱਛੇ 15 ਤੋਂ 20 ਕਿਲੋਮੀਟਰ ਆਉਣਾ ਪੈਣਾ ਆ। ਤਾਂ ਜਦ ਤੁਸੀਂ ਜਿਹੜਾ ਇੱਕ ਜਿੱਦਾਂ ਪਿੰਡਾਂ ਨੂੰ ਗਲੀਆਂ ਨਹੀਂ ਜਾਂਦੀਆਂ ਹੁੰਦੀਆਂ, ਗਲੀਆਂ ਦੇ ਜਾਂਦੇ ਜਾਂਦੇ ਖੱਬੇ ਪਾਸੇ ਇਹਨਾਂ ਦੀ ਸ਼ੋਪ ਹੈ ਭੈਣ ਉਹਨਾਂ ਦੀ। ਤੇ ਇੱਥੇ ਤੁਸੀਂ ਇੱਥੇ ਬਹੁਤ ਤਰ੍ਹਾਂ ਦੀ ਚੀਜ਼ਾਂ ਆ, ਮਤਲਬ ਤੁਸੀਂ ਇੱਥੋਂ ਲੈ ਸਕਦੇ ਆ ਜਿੱਦਾਂ, ਤੇ ਆਪਸ਼ਨਸ ਹੈਗੀਆਂ ਜੇ ਤੁਸੀਂ ਇੱਧਰਲੇ ਪਾਰਟ ਤੇ ਆਉਂਦੇ ਆ। ਤੇ जी, आपका जो ग्रैंड पेरेंट्स तो मदर वो कहाँ से हो?
वो मेरे मदर के साइड से वो उत्तर प्रदेश बिहार के थे ग्रैंड पेरेंट्स।
जिला पता है?
जिला मुझे नहीं मालूम है इस बार, पर
नहीं पता है। इलाहाबाद, बनारस?
हो सकता है।
हो सकता मेरठ है वहाँ पे।
हाँ, Because मेरी माँ जो गाना गाती है वो बनारस के गाना गाती है।
वो बनारसी।
तो हाँ, तो प्रॉब्ली शायद।
है यहाँ पे वो?
हाँ, मेरी माँ अभी भी जीवित है, वो 83 86।
नहीं, यहाँ पे रहते कि और कहीं रहते?
नहीं, ये तो यहाँ मेरा शॉप है, घर तो माँ के अलग से है।
अच्छा वहाँ।
हाँ।
अच्छा, आपकी मदर, ओके।
हाँ।
तो ये आपका ससुराल?
नहीं, ये मेरा अपना शॉप है।
अपना। अच्छा, समझ गया।
जी हाँ।
ठीक है, ठीक है, ठीक है। तो आपके जो मम्मी डैडी थे वो वहाँ से इंडिया से थे?
इंडिया नहीं, ग्रैंड पेरेंट्स, दादा, हाँ, आजा आजी, नाना।
ग्रैंड पेरेंट्स। तो साउथ अफ्रीका से कौन थे?
फादर के साइड से जो।
फादर के साइड से? वो साउथ अफ्रीका से थे।
हाँ, साउथ अफ्रीका के आजा थे, तो वो मैकेनिक थे।
ਠੀਕ ਹੈ ਜੀ, ਸਹੀ ਹੈ। ਅੱਛਾ, ਦੇਖੋ ਉਹੀ ਆ ਸਾਰੇ ਪਾਸੇ ਜੋ ਮਾਈਗ੍ਰੇਸ਼ਨ ਹੁਣ ਵੀ ਚੱਲਦੀ ਪਈ ਆ, ਉਹ ਸਦੀਆਂ ਤੋਂ ਚੱਲਦੀ ਪਈ ਸੀ ਮਾਈਗ੍ਰੇਸ਼ਨ, ਇਕੱਲੀ ਹੁਣ ਨਹੀਂ ਚੱਲਦੀ ਪਈ ਹੈਗੀ। ਇਸ ਕਰਕੇ ਬੰਦੇ ਦਾ ਜਿੱਦਾਂ ਚਿੜੀਆਂ ਦੇ ਘੋਂਸਲੇ ਬਣੇ ਹੋਏ ਆ, ਕਦੇ ਕਿਤੇ ਜਾ ਕੇ ਬਣਾ ਦੇ, ਕਦੇ ਕਿਤੇ ਜਾ ਕੇ ਜਾਣੇ, ਉਸੇ ਤਰ੍ਹਾਂ ਬੰਦੇ ਵੀ ਜੀਂਦੇ ਆ ਆਪਣੀ ਲਾਈਫ। ਸੋ ਵਧੀਆ ਲੱਗਿਆ, अच्छा लगा आपसे मिलके। ਸੋ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
मुझे भी बहुत अच्छा लगा आप लोगों से मिलकर और बात कर कर।
Thank you ਜੀ। ਆਹ ਆਈਸਕ੍ਰੀਮ ਲਈ ਆ ਯਾਰ, ਮੇਰੀ ਕੁੜੀ ਨੂੰ ਬਹੁਤ ਪਸੰਦ ਆ ਆਈਸਕ੍ਰੀਮ ਤੇ ਵਧੀਆ ਯਾਰ, ਪਰ ਗਰਮੀ ਬਹੁਤ ਬੁਰਾ ਹਾਲ ਹੋਇਆ ਪਿਆ ਗਰਮੀ ਦਾ। ਸਾਹਮਣੇ ਆ, ਪਰ ਥੋੜਾ ਰਹਿ ਗਿਆ ਹੁਣ ਦੂਰ। ਖਾਂਦੇ ਪਏ ਆ, ਖਾ ਕੇ। ਇਹ ਪੂਰਾ ਪਿੰਡਾਂ ਵਾਲਾ ਮਾਹੌਲ ਆ, ਦੇਖਾ ਗੰਨੇ ਯਾਰ, ਨਜ਼ਾਰਾ ਹੀ ਆ ਪੂਰਾ। ਮੈਂ ਤਾਂ ਐਦਾਂ ਲੱਗਦਾ ਜਿੱਦਾਂ ਯਾਰ ਪੰਜਾਬ 'ਚ ਘੁੰਮਦੇ ਹੁੰਦੇ, ਸਾਹਮਣੇ ਗੁਰਦੁਆਰਾ ਘਰ ਆ, ਗੰਨੇ ਆ, ਹੈ ਸਵਾਲ ਖੜੇ ਆ। ਜਿਹੜੀ ਇੱਥੇ ਲੋਕਲ ਕਮਿਊਨਿਟੀ, ਆਪਾਂ ਉਹਨਾਂ ਨੂੰ ਬੁਲਾ ਕਹਿੰਦੇ ਆ, ਉਹ ਯਾਰ ਮੋਹਰਿਓਂ ਸਤਿ ਸ਼੍ਰੀ ਅਕਾਲ ਕਹਿ ਦਿੰਦੇ ਆ। ਬੁਲਾ ਬੇਬੀ, ਬੁਲਾ, ਬਾਏ, ਹੈਲੋ ਹੈਲੋ। ਲੋ ਜੀ, ਆਪਣੀ ਡੈਸਟਨੀ ਆ ਗਈ ਆ। ਅਲਾਰਮ ਚੱਲ ਗਿਆ ਇੱਥੇ, ਮੈਨੂੰ ਲੱਗਦਾ ਇਹਨਾਂ ਦਾ ਪੀਰੀਅਡ ਵਗੈਰਾ ਮੁੱਕ ਗਿਆ। ਖਾਲਸਾ ਕਾਲਜ ਆਹ ਸਾਰੀ ਪੰਜਾਬੀਆਂ ਦੇ ਐਸਟੈਬਲਿਸ਼ਮੈਂਟ ਕੀਤੀਆਂ ਹੋਈਆਂ ਕਾਲਜਾਂ ਆ। ਆਹ ਸਾਰਾ ਪੰਜਾਬੀਆਂ ਨੇ ਬਣਾਇਆ ਹੋਇਆ, Fiji ਦੇ ਵਿੱਚ ਜਦ ਆਏ ਸੀਗੇ। ਸਾਹ ਦਾ ਬੁਰਾ ਹਾਲ ਹੋ ਗਿਆ। ਓਹੋ ਇੱਥੇ ਸਾਰਾ ਕੁਝ ਹੈਗਾ, ਪ੍ਰਾਇਮਰੀ ਸਕੂਲ, ਕਿੰਡੀ ਗਾਰਡਨ, ਸਾਰਾ ਕੁਝ ਹੈ।
Khalsa college ਆਪਾਂ ਖੜੇ ਆ ਇੱਥੇ, ਆਪਣੇ ਰਿਸਪੈਕਟਡ ਪ੍ਰਿੰਸੀਪਲ ਵਾ ਇੱਥੇ ਦੇ।
Khalsa college
ਸੋ ਇਹਨਾਂ ਦੇ ਖਾਲਸਾ ਕਾਲਜ ਤੇ ਇੱਥੇ ਇਹਨਾਂ ਦੇ ਇੰਚਾਰਜ ਵਾ ਜਿੱਦਾਂ ਸਾਰੇ। ਤੇ ਇਹਦੇ ਵਿੱਚ ਜਿਹੜੇ ਕਾਲਜ ਜਿਹੜਾ ਇਹ ਬਣਿਆ ਸੀਗਾ 1959 ਦੇ ਵਿੱਚ ਬਣਿਆ ਸੀਗਾ। ਸੋ ਇਹਦਾ ਨਾਮ ਇਸ ਟਾਈਮ ਹੈਗਾ ਸਿੱਖ ਐਜੂਕੇਸ਼ਨ ਸੁਸਾਇਟੀ ਦੇ ਅੰਡਰ ਆਉਂਦਾ ਇਹ ਸਾਰਾ ਕੁਝ। ਸੋ ਇੱਥੇ ਦੇ ਸਰ ਉਹਨਾਂ ਨਾਲ ਆਪਾਂ ਗੱਲ ਕੀਤੀ ਹੈ ਸਾਰੇ, ਇਹਨਾਂ ਨੇ ਦੱਸਿਆ ਹੈ ਆਪਾਂ ਕਿ ਹਾਈ ਸਕੂਲ ਕਾਲਜ ਹੈ ਨਾ ਜੋ।
जी।
सो क्लास वगैरह का आप बताइए, आप क्या क्या है यहाँ पे ना?
खालसा जी, ये खालसा कॉलेज है और यहाँ पर ईयर 9 से लेके ईयर 13 तक का पढ़ाई होता है।
जी।
जो बच्चे क्लास 8 से आते हैं वो ईयर 9 जाते हैं, फिर उनका एजुकेशन ईयर 10 जाता है, फिर ईयर 11, फिर ईयर 12, फिर ईयर 13 से वे निकल कर ग्रेजुएट होकर फिर यूनिवर्सिटी पढ़ने के लिए जाते हैं और आगे चल कर जो पढ़ाई करना चाहते हैं वो जाकर करते हैं।
ग्रेजुएशन यूनिवर्सिटी जाते हैं। ठीक है जी। जो इसका सेकेंडरी स्कूल है वो इस तरफ है, ये भी इसके अंडर ही आता
उस तरफ हमारे प्राइमरी स्कूल है, खालसा प्राइमरी स्कूल है
है? अच्छा, उस इसका ही ब्लॉक है वो भी। ठीक है जी।
जी, वो खालसा प्राइमरी स्कूल का ब्लॉक है। और उससे जो ऊपर है वो क्वार्टर्स है जी।
वो उस साइड। अच्छा, वहाँ पे कौन रहता है सर?
वहाँ पे क्वार्टर्स पर अभी कुछ कुछ लोग को दिया गया है जो वहाँ पे रहते हैं, रेंट करते हैं
रहते हैं सर। तो यहाँ पे आप वो बता रहे थे एक कंप्यूटर का, मतलब कि क्लासेस वगैरह,
जी। कंप्यूटर लैब भी हमारा इस तरफ है, वहाँ पर कंप्यूटर क्लासेस होता है, ऑफिस टेक्नोलॉजी का क्लास भी होता है उस तरफ में। और जो ऊपर का जो भाग है वहाँ वो सब हमारा क्लासरूम्स है, ईयर 9 है, ईयर 10 है, फिर उस तरफ ईयर 11 है, ईयर 12 है, फिर इस तरफ हमारे ईयर 13 के बच्चे पढ़ते हैं जी।
क्लासरूम ये। अच्छा, इस तरह ये 13।
जी
सो अभी जैसे अभी 10 क्लास है तो उसमें कितने स्टूडेंट होते हैं और उसके ग्रुप है कि एक ही क्लास होती है?
हाँ, लगभग कोई 20 से 30 लड़कन एक क्लास में पढ़ते हैं जी।
एक क्लास में 20 से 30,
हाँ, ईयर 9 के जैसे है तो 9A है, 9B है, 9C, ऐसे 9D, चार स्ट्रीम है, तीन स्ट्रीम है, चार स्ट्रीम, एक एक लेवल का है जी।
तीन स्ट्रीम, चार स्ट्रीम, एक एक स्ट्रीम में मतलब कि
स्ट्रीम्स 3 से 4 स्ट्रीम है, उसमें लगभग 20 से 30 बच्चे पढ़ते हैं, राइट
100। ठीक है। सो एक यहाँ पे अभी एक तो वो पुराना गुरुद्वारा है ऊपर में ना, वो वाला।
जी। एक गुरुद्वारा वहाँ पर ऊपर है, वो पहले बनाया गया, फिर एक गुरुद्वारा उस तरफ है बिल्डिंग के जी।
ਠੀਕ ਹੈ, ਠੀਕ ਹੈ। ਇੱਥੇ ਪਹਿਲਾਂ ਇੱਕ ਗੁਰੂ ਘਰ ਸੀਗਾ ਉੱਪਰ ਜਿੱਦਾਂ, ਕਿਉਂਕਿ ਉਹ ਪੌੜੀਆਂ ਦਿਖਦੀਆਂ ਪਈਆਂ ਆਪ ਨਾ ਉੱਥੇ, ਆ ਦੇਖੋ ਪੌੜੀਆਂ ਆ। ਤੇ ਇੱਥੇ ਗੁਰਦੁਆਰਾ ਇੱਕ ਇਹਨਾਂ ਨੇ ਨਵਾਂ ਬਣਾਇਆ, ਕਿਉਂਕਿ ਜਿਹੜੇ ਓਲਡ ਬਜ਼ੁਰਗ ਸੀਗੇ ਜਿਹੜੇ, ਉਹਨਾਂ ਨੂੰ ਇੱਥੇ ਉੱਪਰ ਚੜ੍ਹਨਾ ਔਖਾ ਸੀਗਾ ਜਿੱਦਾਂ, ਕਿਉਂਕਿ ਜਗ੍ਹਾ ਉਨੀ ਕੁ ਹੈ ਜਾਂ ਪਤਾ ਨਹੀਂ ਕਿ ਕੀ ਇਹਨਾਂ ਨੇ ਨਾ ਡਿਫਰੈਂਟ ਹੋਰ ਥੱਲੇ ਇਹਨਾਂ ਨੇ ਬਣਾਇਆ। ਬਸ ਜਿਹੜਾ ਮੇਨ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੁੰਦਾ ਆ, ਸੋ ਉਹ ਉੱਪਰ ਹੀ ਹੁੰਦਾ ਆ, ਬਟ ਇਹਨਾਂ ਨੇ ਸਪੀਕਰ ਵਗੈਰਾ ਨਾਲ ਅਟੈਚ ਕਰਕੇ ਤੇ।
स्कूल प्रेयर वहाँ से कंडक्ट होता है
अच्छा, स्कूल पर प्रेयर। तो ਇੱਥੇ ਦੇ जो प्रेयर करते हो यहाँ से गुरु घर से आते हो वो ग्रंथी?
जी। हाँ, ऊपर से जाकर बच्चे करते, एवरी मॉर्निंग बच्चे करते हैं जी।
सो वो एवरी मॉर्निंग आते हो ਟਾਈਮਿੰਗ? ਸੋ ਇੱਥੇ ਦੇ ਜਿਹੜੇ ਪ੍ਰੇਅਰ,
तो हमारा क्लास शुरू होता है प्रेयर से।
ਠੀਕ ਹੈ। ਅੱਛਾ, ਇੱਥੇ ਦੇ ਜਿੱਦਾਂ ਆਪਣੇ ਪ੍ਰੇਅਰ ਹੁੰਦੀ ਆ, ਜਿੱਦਾਂ ਪੀਟੀ ਤੋਂ ਪਹਿਲਾਂ ਪ੍ਰੇਅਰ ਹੁੰਦੀ ਆ ਹਰੇਕ ਸਕੂਲ ਦੀ ਜਿੱਦਾਂ, ਤੇ ਇੱਥੇ ਦੇ ਟਾਂਗੀ ਟਾਂਗੀ ਗੁਰੂ ਘਰ ਦੇ ਜਿਹੜੇ ਸਿੰਘ ਸਾਹਿਬ ਆ ਤੇ ਉਹ ਆਉਂਦੇ ਆ ਇੱਥੇ ਤੇ ਆਪਣੇ ਉੱਪਰ ਸਪੀਕਰ ਦੇ ਵਿੱਚ ਜਿੱਦਾਂ ਆਪਣੇ ਜਿਹੜੇ ਇਹਨਾਂ ਦੇ ਜੋ ਠਾਕੁਰ ਪ੍ਰੇਅਰ ਕਰਕੇ ਤੇ ਜਿਹੜੇ ਬੱਚੇ ਹੁੰਦੇ ਆ ਇੱਥੇ ਲਾਈਨ 'ਚ ਲੱਗ ਕੇ ਤੇ ਉੱਪਰ ਕਮਾਂਡ ਕਰਦੇ ਆ ਉਹ, ਤੇ ਉਹਦੇ ਬਾਅਦ ਫਿਰ ਕਲਾਸਾਂ ਵਗੈਰਾ ਸਾਰੀਆਂ।
तो इस साइड में स्किल अपग्रेड होती है सर वहाँ पे?
जी, इस तरफ भी एक गुरुद्वारा है जहाँ पर अरदास होता है।
अच्छा, वहाँ पे भी, अच्छा वो डिफरेंट है।
हाँ, एक गुरुद्वारा जी, वहाँ पर अरदास होता है, टाइम में एक बार होता है, ताकि जो कॉलेज का पढ़ाई वो अच्छी तरह से चल सके और अध्यापक और बच्चे मिलकर अच्छी तरह से जो पाठशाला के कार्य वो कर सके।
हाँ जी,
ब्लेसिंग लिया जाता है, अरदास किया जाता है।
ब्लेसिंग लिया जाता है। हाँ जी,
भाई जी टिंगी टिंगी गुरुद्वारा से आते हैं और यहाँ पर अरदास करते हैं बच्चे और अध्यापकगण के संग मिलकर, और मैनेजमेंट बोर्ड भी आते हैं, हमें सपोर्ट करते हैं।
हाँ जी, ठीक है। सो गुरु, ਠੀਕ ਹੈ ਜੀ ਸਰ ਜੀ। ਉਹ ਇਹ ਸਪੀਚ ਜਿਹੜੇ ਸਪਿਰਚੁਅਲ ਜਿੱਦਾਂ ਪ੍ਰੇਅਰ ਹੁੰਦੀ ਆ, ਜਿੱਦਾਂ ਹਰੇਕ ਕਲਚਰ ਦੇ ਵਿੱਚ ਸਪਿਰਚੁਅਲ ਪ੍ਰੇਅਰ ਹੁੰਦੀ ਆ, ਕਿਉਂਕਿ ਆਪਣੀ ਜਿਹੜੀ ਆਤਮਾ ਹੁੰਦੀ ਆ ਉਹ ਹਮੇਸ਼ਾ ਰੱਬ ਦੇ ਨਾਲ ਜੁੜੀ ਹੁੰਦੀ ਹੈ ਜੇ ਆਪਾਂ ਰੱਬ ਦਾ ਨਾਮ ਲੈਂਦੇ ਆ। ਉਸੇ ਕਰਕੇ ਜਿੱਦਾਂ ਸਟੂਡੈਂਟ ਤੇ ਉਹਨਾਂ ਨੂੰ ਆਪਣੇ ਸਪਿਰਚੁਅਲ ਆਪਣਾ ਜਿਹੜਾ ਧਰਮ ਆ ਉਹਦੇ ਨਾਲ ਜੋੜ ਕੇ ਰੱਖਦੇ ਆ। ਫਿਰ ਜਿਹੜੇ ਸਟੂਡੈਂਟ ਹੁੰਦੇ ਉਹ ਵੀ ਵਧੀਆ ਪੜ੍ਹਦੇ ਆ, ਜਿੱਦਾਂ ਕਿੱਦਾਂ ਕਹਿੰਦੇ ਕੀ ਕਹਿ ਸਕਦੇ ਆ, ਕਾਲਮ ਰਹਿੰਦੇ ਆ, ਜਿੱਦਾਂ ਨਾ ਹਾਈਪਰ ਨਹੀਂ ਹੁੰਦੇ ਹੈਗੇ, ਉਹ ਚੀਜ਼ਾਂ ਤੋਂ ਜਿੱਦਾਂ ਬਚਦੇ ਆ ਜਿੱਦਾਂ ਜਿਹੜੀ ਜਨਰੇਸ਼ਨ ਨਵੀਂ। ਸੋ इस साइड में सर ये वाला है जो
ये तो है हमारा टेक्निकल ब्लॉक है।
ये स्किल अपग्रेड का है ना, ये आर्ट्स स्किल टेक्नोलॉजी।
जी हाँ, इंडस्ट्रियल आर्ट्स जो है सब्जेक्ट्स वो पढ़ाया जाता है। बेसिक टेक्नोलॉजी है उसमें, अप्लाइड टेक्नोलॉजी है, टेक्निकल ड्राइंग है, वो सब्जेक्ट इस बिल्डिंग में पढ़ाया जाता है जी।
हाँ जी, ठीक है सर, ये thank you आपका बहुत बहुत मेहरबानी। और ये गाड़ी तो बहुत पुराना लग रहा है।
Thank you sir. हाँ, ये हमारा एनसीएलडी स्टाफ का है, वो जो टाइपिस्ट है उसका गाड़ी है। <laughs>
अच्छा टाइपिस्ट, अच्छा टाइप, ये अभी टाइपिस्ट चलता है उसका भी?
हाँ, टाइपिस्ट वहाँ पर काम करती है हमारे ऑफिस में जी, एडमिनिस्ट्रेशन ब्लॉक में।
अच्छा अंदर करते हैं, हाँ जी सही है।
राइट,
और कुछ आप बोलना बताना चाहते हैं कुछ ये कॉलेज के बारे में कुछ?
ठीक है। यही है, हम कोशिश करते हैं कि हम बच्चों को अच्छी तरह से पढ़ाएं ताकि वे अपनी जो ज़िंदगी है जीवन में सफलता पा सके, आगे बढ़ सके और यूनिवर्सिटी का पढ़ाई कर सके।
ज़िंदगी है
हम चाहते हैं कि वे अपने जीवन में सफलता पाए, दिन दुगनी रात चौगुनी करे और आगे बढ़े अपने जीवन में।
सफलता, हाँ जी, हाँ जी, हाँ जी। क्योंकि जो फर्स्ट तो पहले माँ बाप होते हैं ना, घर में तो माँ बाप होते हैं, माँ बाप के बाद तो जो उनका जो टीचर होता है, गुरु होता है, वही है मेन, वही है।
जी, गुरु आता है, गुरु जी जी
उसके वो अगर वो गुरु अच्छे रहेंगे तो जो स्टूडेंट होते हैं तो वो अपनी लाइफ को अच्छी से सरवाइव कर सकते हैं, अच्छी ज़िंदगी जी सकते हैं और साथों साथ दूसरे को भी अच्छी से अपनी कम्युनिटी में हेल्प कर सकते हैं उसमें।
जी जी जी।
ਜਿੱਦਾਂ ਦੱਸਿਆ ਨਾ ਆਪਣੇ ਪ੍ਰਿੰਸੀਪਲ ਹੁਣੀ ਦੱਸਿਆ ਹੈ, ਗੁਰੂ ਆਹ ਜਿਹੜਾ ਖਾਲਸਾ ਕਾਲਜ ਹੈ 1969 ਦੇ ਵਿੱਚ ਇਹ ਬਣਾਇਆ ਸੀਗਾ। ਤੇ ਇਹ ਜਿਹੜਾ ਏਰੀਆ ਦਾ ਨਾਮ ਪੈਂਦਾ ਆ, ਏਰੀਆ ਦਾ ਨਾਮ ਪੈਂਦਾ ਵਿਤੋਲੂਬਾ ਪੈ ਜਾਂਦਾ ਆ। ਤਾਂ ਜਿਹੜੇ ਇੱਥੇ ਦੇ ਕਵੀਤੀ ਭਾਸ਼ਾ ਆ ਉਹਦੇ ਹਿਸਾਬ ਨਾਲ ਇਹਨੂੰ ਪਾਣੀ ਕਹਿੰਦੇ ਆ ਜਿੱਦਾਂ। ਸੋ ਆਪਾਂ ਇੱਥੇ ਰਿਸੈਪਸ਼ਨ ਦੇ ਹੁਣ ਇਹਨਾਂ ਨੂੰ thank you ਕਰਕੇ ਤਾਂ ਆਪਾਂ ਨਿਕਲ ਜਾਣਾ ਆ।
ਲੋ ਜੀ, ਆਪਾਂ ਖਾਲਸਾ ਕਾਲਜ ਦੇ ਇੱਥੇ ਆਪਾਂ ਦਰਸ਼ਨ ਕਰ ਲਏ ਆ। ਦਰਸ਼ਨ ਕਰਕੇ ਸਾਡੇ ਲਈ ਤਾਂ ਇੱਕ ਗੁਰੂ ਘਰ ਹੀ ਆ ਜਿੱਦਾਂ ਇਹ। ਸਾਡੇ ਬਜ਼ੁਰਗ ਇੱਥੇ ਆਏ ਸੀਗੇ, ਉਹਨਾਂ ਨੇ ਇੰਨੀਆਂ ਤਪੱਸਿਆ ਕੀਤੀਆਂ ਤੇ ਮਿਹਨਤਾਂ ਕਰਕੇ ਆਪਣੇ ਵੱਡੇ ਵੱਡੇ ਨਾਮ ਆਪਣੇ ਜਮਾਏ ਆ, ਬਟ ਕੋਈ ਰੀਜਨ ਸੀਗੇ ਕਿ ਜਿਹੜਾ ਉਹਨਾਂ ਨੂੰ ਸਭ ਕੁਝ ਇੱਥੋਂ ਛੱਡ ਕੇ ਜਾਣਾ ਪੈ ਗਿਆ। ਸੋ ਇਸ ਕਰਕੇ ਆਪਾਂ ਇੱਥੇ ਨਮਨ ਕਰਨ ਆਏ ਸੀਗੇ ਧਰਤੀ ਨੂੰ। ਤੇ ਬਣੇ ਰਹੋ ਵੀਡੀਓ ਦੇ ਨਾਲ ਤੁਸੀਂ, ਤੇ ਚੈਨਲ ਨੂੰ ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੈਨਲ ਦਾ ਨਾਮ deepabazidwala। ਸੋ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਦੋ ਮੈਨੂੰ ਇਜਾਜ਼ਤ ਜਾਣ ਲਈ। Thank you, ਮਿਹਰਬਾਨੀ, ਰੱਬ ਰਾਖਾ ਜੀ। ਇਹ ਬੱਸ ਆ ਗਈ ਆ ਸਾਡੀ, ਬੱਸ ਆ ਗਈ ਆ, ਇਹਨੂੰ ਪੁੱਛਦੇ ਆ। ਲੋ ਜੀ, ਆਪਾਂ ਨਾ ਇੱਥੋਂ ਖਾਲਸਾ ਕਾਲਜ ਆ ਕੇ ਤੋਂ ਰੋਡ ਤੋਂ ਨਾ ਆਪਾਂ ਨੂੰ ਬੱਸ ਮਿਲ ਗਈ ਆ, ਲੋਕਲ ਬੱਸ ਮਿਲੀ ਆ, ਕਿਉਂਕਿ ਜਿਹੜੀ ਐਕਸਪ੍ਰੈਸ ਬੱਸ ਆ ਉਹ ਨਾ ਆਪਾਂ ਨੂੰ ਪਿਕ ਨਹੀਂ ਕਰਦੇ ਹੈਗੇ ਮੇਨ ਰੋਡ ਦੇ, ਛੋਟੇ ਰੋਡ ਦੇ ਵਿੱਚ। ਤੇ ਆਪਾਂ ਨੂੰ ਜਿਹੜਾ ਇਹਨਾਂ ਦਾ ਮੇਨ ਜਿਹੜਾ ਬੱਸ ਸਟਾਪ ਆ, ਜਿਹੜਾ ਮੇਨ ਅੱਡਾ ਆ ਇਹਨਾਂ ਦਾ, ਇੱਕ ਤਾਂ ਇੱਕ ਪਾਸੇ ਬਾਹ ਪੈਂਦਾ, ਉਹ ਸਾਨੂੰ ਹੋਰ ਪਿੱਛੇ ਜਾਣਾ ਪੈਣਾ ਸੀ। ਬਟ ਆਪਾਂ ਜਿੱਥੋਂ ਪਹਿਲਾਂ ਆਏ ਸੀ ਗੁਰੂ ਘਰ ਤੋਂ, ਟਾਂਗੀ ਟਾਂਗੀ ਤੋਂ ਆਪਾਂ ਆਏ ਸੀਗੇ, ਆਪਾਂ ਹੁਣ ਉਹ ਵਾਲੇ ਪਾਸੇ ਨੂੰ ਜਾਂਦੇ ਪਏ ਆ। ਉਹ ਹੈਗਾ ਇੱਥੋਂ 15 ਤੋਂ 20 ਕਿਲੋਮੀਟਰ, ਤੇ ਉਹ ਤੋਂ ਗਾਹਾਂ ਹੋਰ 15 ਤੋਂ 20 ਕਿਲੋਮੀਟਰ ਹੋਰ ਪੈ ਜਾਣਾ ਆ। ਅਰਾਊਂਡ 45 ਤੋਂ 50 ਮਿੰਟ ਲੱਗ ਜਾਣੇ ਹੋਰ ਉੱਥੇ ਨੂੰ ਆਪਾਂ ਨੂੰ ਜਾਣ ਨੂੰ। ਤੇ ਉੱਥੋਂ ਜਾ ਕੇ ਆਪਾਂ ਇਹ ਬੱਸ ਫੜਨੀ ਆ ਸੂਬਾ ਵਾਲੀ। ਸੋ ਜੋ ਕਿ ਪਹਿਲਾਂ ਆਪਾਂ ਅਕਬਰ ਬੱਸ ਦੇ ਵਿੱਚ ਆਏ ਸੀਗੇ, ਤੇ ਉੱਥੋਂ ਆਪਾਂ ਬੱਸ ਲੈਣੀ ਆ। ਬਾਈ ਨੇ ਸਾਨੂੰ ਦੱਸਿਆ ਇਹਨੇ ਬਾਈ ਨੇ ਤੇ which bus of that one, Sunbeam company ਦੀ ਬੱਸ ਚੱਲਦੀ ਆ, ਉਹ ਆਪਾਂ ਨੂੰ ਸੂਬਾ ਲੈ ਕੇ ਜਾਂਦੀ ਆ। ਤਾਂ ਸੂਬਾ ਆਪਾਂ ਜਾ ਕੇ ਤੇ ਵੀਡੀਓ ਦੇ ਨਾਲ ਲੱਗੇ ਰਹੋ, ਆਪਾਂ ਦੇਖੀ ਆਇਓ ਤੇ ਸਾਨੂੰ ਦਿਖਾਣੇ ਆ ਫਿਰ ਅੱਗੇ ਜਾ ਕੇ ਕੀ ਹੁੰਦਾ। ਤਾਂ ਭਾਜੀ ਹੁਣੀ ਆਪਾਂ ਨੂੰ ਨਾ ਬੱਸ ਦੇ ਵਿੱਚ ਮਿਲੇ ਆ ਤੇ ਇੱਥੇ ਦੇ ਫਾਰਮਰ ਆ, ਤਾਂ ਆਪਾਂ ਇਹਨਾਂ ਨੂੰ ਪੁੱਛਦੇ ਆ ਕਿ ਇੱਥੇ ਦਾ ਜ਼ਮੀਨ ਦਾ ਕੀ ਹਿਸਾਬ ਕਿਤਾਬ ਆ, ਜਿੱਦਾਂ ਜੇ ਕਿਸੇ ਨੇ ਲੈਣੀ ਹੋਵੇ ਤਾਂ, ਤੇ ਕੀ ਰੂਲ ਰੈਗੂਲੇਸ਼ਨ ਵਾ ਜ਼ਮੀਨ ਦੇ ਪ੍ਰਤੀ ਇਹਨਾਂ ਦੀ। लो जी भाई साहब जी, आप बताइए, आप पकड़ लीजिए इसको, तो बोलिए आप ज़मीन के बारे में क्या बोलना चाहते हैं, यहाँ का जो ज़मीन लैंड है?
जो यहाँ ज़मीन का लैंड है, जो ज़मीन का लैंड है, ये जो नेटिव लैंड होता है, लोग का पोत जब भरना पड़ता है तो वो पोत सब पैसा चला जाता है उधर ही।
थोड़ा ऊंचा बोलना प्लीज।
तो फिर लोग और काम नहीं करते हैं, दिल नहीं लगाते, वो यहाँ से निकलना चाहते हैं और वो यहाँ से चल देते हैं, क्योंकि उनके पास कुछ इनकम नहीं बचता है। और जो फ्री होल है वो ओन होना होता है, उनको पास सारा कुछ बच जाता है। जब गन्ने के खेती के बगल देखें अगर जो, तो जो नेटिव में होता है, जो पोत भरते हैं लोग और बहुत मुश्किल से जी रहे हैं, तो बहुत तकलीफ होता है, तो वो जाने के लिए उत्साह हो जाते हैं, जो ओवरसीज निकल जाते हैं, कोई कहाँ चल देते हैं, कोई शहर में चल देते हैं, बाहर काम करते हैं, खेती बाड़ी कोई नहीं करना चाहते हैं।
खेती बाड़ी कोई नहीं करना चाहते हैं क्योंकि उनको कुछ उनको पास इनकम नहीं बचता है, क्योंकि उनको सब खर्च हो जाता है। वो पोत भरते हैं।
भाई जी, वो जो ज़मीन यहाँ कितने तरह की ज़मीन है यहाँ पे ना, वो सब बताइएगा।
और एक नेटिव है, एक क्राउन सी है, वो सब पोत पे आ जाता है।
कितने तरह की ज़मीन है यहाँ?
और जो फ्री वाले वो महीना होना होता है तो वो कुछ ना कुछ इनकम कर लेते हैं, लेकिन जब बाद में नेटिव में जब गन्ने नहीं रहेंगे तो फिर फ्री हॉल में कम फ्री हॉल है तो वो गन्ना रहेगा तो फिर क्या करेंगे, तो मिल नहीं चलेगा।
तो जो यहाँ पे जो कोई घूमने आ रहा है यहाँ पे तो उसको कुछ बोलना चाहते हो?
जी, जो घूमने आते हैं लोग, मैं यही चाहता हूँ बोलने के लिए क्योंकि बहुत सख्त रहे, एकदम अपने आप को बहुत होशियार रहे, स्मार्ट रहे और ऐसे वैसे के फ्रेंड ना बना ले कि वो फिर बाद में जिसका फ्रेंड बनेगा वो तकलीफ आपको करेगा। और यहाँ पे बहुत ही उल्टा सीधा काम होता रहते हैं। जो अच्छे लोग होते हैं, अच्छे लोग मिलते हैं तो अच्छे से अच्छे लोग मिलते हैं तो अच्छे से बातचीत करते हैं, और जो बुरा लोग होंगे वो मीठे मीठे बात करके वो भजा देंगे।
धन्यवाद जी भाई जी, आपका बहुत बहुत धन्यवाद।
Thank you, thank you.
Okay ਭਾਜੀ, ਆ ਲੋ ਜੀ, ਟਾਂਗੀ ਟਾਂਗੀ ਪਿੰਡ ਆ ਗਿਆ ਪਿੰਡ। ਇਹ ਹੈ ਕਿਆ ਸਾਲਾ ਫੋਨ ਨਾ ਗਿਰ ਜਾਏ। ਬਹੁਤ ਛੋਟੇ ਛੋਟੇ ਇੱਥੇ ਨਾ ਪਿੰਡ ਆਈ ਜਾਂਦੇ ਆ, ਰੋਕੀ ਜਾਂਦੇ ਬੱਸ। ਐਦਾਂ ਦੇ ਬੱਸ ਸਟਾਪ ਆ ਇੱਥੇ।
गड्डी बदली कर लीजिए।
से बस चला रहे हो हैं?
15-20 साल हो गए।
20 साल हो गए बस चलाते।
हाँ।
तो कैसा ड्राइविंग अच्छा है यहाँ का?
हाँ हाँ।
सही है। तो आपकी कंपनी का नाम बता दीजिएगा, कौन सी कंपनी है आप?
Kader Bux limited.
थोड़ा ऊंचा बोलना।
Kader Bux limited.
Kader, Kader bus limited.
Limited, हाँ।
अच्छा, कहाँ से कहाँ चलती है?
ये लटोका है और बतुकोला तक जाए।
वहाँ चलता है।
हाँ, बात ताबुआ बतुकोला।
तो अच्छा लगता है बस ड्राइविंग इतने साल से?
हाँ, अच्छा। हाँ, अच्छा।
बट हार्ड वर्क बहुत हो रहा है ना, हार्ड वर्क होता है।
हाँ, थोड़ा सवेरे आए। हाँ।
तो ये प्राइवेट कंपनी है ना ये सब?
हाँ, प्राइवेट, हाँ।
प्राइवेट कंपनी है। चलो ठीक है, धन्यवाद भाई आपका।
राइट, हाँ।
Thank you. Okay ਭਾਜੀ, ਆ ਪਿੰਡ ਆ ਗਿਆ ਤਬੂਆ ਪਿੰਡ, ਤਬੂਆ। ਇੱਥੋਂ ਆਪਾਂ ਜਿਹੜੀ ਸੁਬਾਹ ਵਾਲੀ ਬੱਸ ਲੈਣੀ ਹੈ ਨਾ, ਐਕਸਪ੍ਰੈਸ ਬੱਸ ਇੱਥੋਂ ਲੈਣੀ ਆ ਆਪਾਂ, ਕਿਉਂਕਿ ਜਿਹੜੀ ਐਕਸਪ੍ਰੈਸ ਬੱਸ ਵਾ ਨਾ ਉਹ ਰਸਤੇ 'ਚ ਨਹੀਂ ਕਿਤੇ ਖੜੀ ਕਰਦੇ ਹੈਗੇ। ਤਾਂ ਇੱਥੇ ਇਹਨਾਂ ਦਾ ਮੇਨ ਬੱਸ ਸਟਾਪ ਆ ਵੱਡਾ ਜਿਹੜਾ, ਉੱਥੋਂ ਮਿਲਣੀ ਆ ਵਾਲੀ ਬੱਸ।
ਔਰ ਦੇਖੋ, ਖੁੱਲੀ ਮੱਛੀ ਵੇਚਦੇ ਆ, ਖੁੱਲੀ ਮੱਛੀ, ਫਰੈਸ਼ ਫਿਸ਼। ਮੈਨੂੰ ਲੱਗਦਾ ਬੱਸ ਸਟਾਪ ਆ ਗਿਆ ਮੇਨ ਨਾ। So this is main bus stop, okay. ਇਹ ਤਾਬੂਆ ਮੁਨਸਿਪਲ ਮਾਰਕੀਟ ਆ ਗਈ। ਇੱਥੇ ਤਾਂ ਬਾਜ਼ਾਰ ਆ ਗਿਆ ਨਾਲ। ਮੈਨੂੰ ਲੱਗਦਾ ਇੱਥੇ ਜਿਹੜੇ ਨਾ ਬੱਸ ਸਟਾਪ ਆ, ਵੈਸੇ ਤਾਂ ਅਟੈਚ ਹੁੰਦੇ ਆ, ਜਿੱਦਾਂ ਬੱਸ ਸਟਾਪ ਅਟੈਚ ਹੋਆ ਮਾਰਕੀਟ ਦੇ ਨਾਲ। ਹਾਂਜੀ ਯਾਰ, ਇੱਥੇ ਬਹੁਤ ਸਾਰੇ ਬੰਦੇ ਆਪਣਾ ਨਾ ਛੋਟਾ ਛੋਟਾ ਜਿਹੜੇ ਖੇਤੀ ਹੈ ਜਿਹਨਾਂ ਦਾ ਆਪਣਾ ਉਗਾ ਕੇ ਆਪ ਵੀ ਆਪੇ ਵੇਚਦੇ। ਜਿੱਦਾਂ ਇੱਥੇ ਦੀ ਗੌਰਮੈਂਟ ਨਾ ਕੇਅਰ ਨਹੀਂ ਕਰਦੀਆਂ ਯਾਰ ਮੈਨੂੰ ਲੱਗਦਾ ਬੰਦਿਆਂ ਦੇ ਨਾਲ। ਬਟ ਜਿਹੜੇ ਬੱਚੇ ਵਗੈਰਾ ਇੱਥੇ ਉਹਨਾਂ ਨੂੰ ਵਧੀਆ ਉੱਦਾਂ ਪੜ੍ਹਾਉਂਦੇ ਆ, ਜਿੱਦਾਂ ਉਹਨਾਂ ਨੂੰ ਇਹ ਸਕੂਲ ਵਗੈਰਾ ਉਹਨਾਂ ਨੂੰ ਫ੍ਰੀ ਸਟੱਡੀ ਦਿੰਦੇ ਆ। ਸਮਾਈਲ ਬਾਈ। ਆਪਾਂ ਤੂਬਾ ਇੱਥੇ ਪੁੱਜ ਗਏ ਆ। ਤੂਬਾ ਕਸਬਾ ਪੈਂਦਾ ਆ। ਇੱਥੋਂ ਆਪਾਂ ਨੂੰ ਬੱਸ ਲੈਣੀ ਪੈਣੀ ਆ ਸੂਬਾ ਦੀ, ਜਿਹੜੀ ਕਿ ਐਕਸਪ੍ਰੈਸ ਬੱਸ ਜਾਂਦੀ ਆ। ਤੇ ਉਸ ਦੇ ਵਿੱਚ ਤੁਸੀਂ ਦੇਖਿਓ ਕਿ ਆਹ ਵਾਲੀ ਕੰਪਨੀ ਆ, ਸਨਬੀਮ ਕੰਪਨੀ ਦਾ। ਆਪਾਂ ਇੱਥੋਂ ਬੱਸ ਨਾ 1:30 ਵਜੇ ਜਾਣੀ ਆ ਆਪਣੀ ਇੱਥੋਂ, ਤੇ ਆਪਾਂ ਨੂੰ ਪੂਰੇ ਲੱਗਣੇ ਆ 6 ਘੰਟੇ। ਵਾਲੇਕੁਮ ਸਲਾਮ ਅੰਕਲ ਜੀ, ਵਾਲੇਕੁਮ ਸਲਾਮ। ਦੀਦੀ, क्या बेच रहे? ਨਮਕੀਨ, ਨਮਕੀਨ ਵੇਚਦੇ ਪਏ ਆ। आपका शॉप है?
नहीं नहीं।
ਅੱਛਾ, ਆਹ ਦੇਖੋ ਮਾਰਕੀਟ ਆ ਇਦਾਂ ਦੇ ਇੱਥੇ, ਰੋਡ ਰਾਡ ਸਾਰਾ ਕੁਝ। ਇੱਥੇ ਸ਼ਾਪ ਆ ਨਮਕੀਨ ਦੀ, ਨਮਕੀਨ ਬਣਾ ਕੇ ਵੇਚਦੇ ਆ। कैसा? ਸਤਿ ਸ਼੍ਰੀ ਅਕਾਲ ਭਾਜੀ, क्या बेच रहे हो?
हाँ, बस यही सब है।
ये सब पावर बैंक है?
हाँ।
पावर बैंक कितने का है?
25
$30 का है।
हाँ, 25 कर दी।
अच्छा, 25 कर दी।
हाँ,
ओके, कितना है उसमें यूनिट कितना है? 10,000, सही है। लो, सब बढ़िया यार। बोला ਹੈਲੋ ਗੇਵੀ।
ਆਹ ਵਾਲੇ ਸ਼ਹਿਰ 'ਚ ਆਏ ਆਪਾਂ। ਆਹ ਵਾਲੇ ਸ਼ਹਿਰ ਦੇ ਵਿੱਚ ਆਪਾਂ ਸਟੇ ਕੀਤਾ ਆ ਤਾਬੂਆ। ਤਾਬੂਆ ਦੇ ਵਿੱਚ ਆਪਾਂ ਜਿਹੜਾ ਖਾਲਸਾ ਕਾਲਜ ਆ ਉੱਥੋਂ ਬੱਸ ਫੜ ਕੇ ਆਪਾਂ ਲੋਕਲ ਬੱਸ ਫੜ ਕੇ ਆਪਾਂ ਆਹ ਵਾਲੇ ਟਾਊਨ 'ਚ ਆਏ ਆ। ਜਿਹੜੀਆਂ ਐਕਸਪ੍ਰੈਸ ਬੱਸਾਂ ਆ ਉਹ ਇੱਥੋਂ ਚੱਲਦੀਆਂ ਆ। ਇਹ ਤੋਂ ਪਿੱਛੇ ਬਾ ਆ, ਜਿਹੜੀਆਂ ਬਾ ਤੋਂ ਚੱਲਦੀਆਂ ਆ। ਤਾਂ ਇੱਥੋਂ ਆਪਾਂ ਨੂੰ ਸੂਬਾ ਜਾਣ ਲਈ ਲੱਗਣੇ ਹੈਗੇ ਆ 5.5 ਘੰਟੇ ਦੀ ਇੱਥੋਂ ਹੈਗੀ ਆ ਰਾਈਡ। ਤੇ ਆਪਣੀਆਂ ਟਿਕਟਾਂ ਹੈਗੀਆਂ ਆ 22 ਤੋਂ 23 ਡਾਲਰ ਦੀ ਟਿਕਟ ਆ ਫਿਜੀਅਨ, ਤੇ ਜੋ ਕਿ ਆਪਾਂ ਨੂੰ ਉੱਥੇ ਸੂਬਾ ਟਾਊਨ ਦੇ ਵਿੱਚ ਆਪਾਂ ਨੂੰ ਉੱਥੇ ਉਹਨਾਂ ਨੇ ਲਾ ਦੇਣਾ ਆ ਤੇ ਐਕਸਪ੍ਰੈਸ ਬੱਸ ਵਾ। ਤਾਂ ਵੀਡੀਓ ਦੇ ਨਾਲ ਆਪਣੇ ਨਾਲ ਜੁੜੇ ਰਹੋ ਇੱਦਾਂ ਦੀ ਵੀਡੀਓ ਦੇਖਣ ਲਈ। ਇਸ ਟਾਈਮ ਆਪਾਂ ਐਕਸਪਲੋਰ ਕਰਦੇ ਪਏ ਆ Fiji ਆਈਲੈਂਡ, ਜਿਹਨੂੰ ਕਹਿੰਦੇ ਆ ਮਿਨੀ ਇੰਡੀਆ। ਸੋ ਜੋ ਕਿ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਨੂੰ ਜੇ ਆਪਾਂ Fiji ਨੂੰ ਆਉਣਾ ਹੋਵੇ ਤਾਂ 3.5 ਤੋਂ 4 ਘੰਟੇ ਲੱਗ ਜਾਂਦੇ ਜਿੱਦਾਂ ਜਹਾਜ਼ ਦੇ ਵਿੱਚ। ਤੇ ਇੱਥੇ ਦੀ ਕਰੰਸੀ ਹੈਗੀ ਆ ਡਾਲਰ, ਜਿਹੜਾ ਇੱਥੇ ਦਾ ਇਹਨਾਂ ਦਾ ਆਪਣਾ ਡਾਲਰ ਵਾ। ਤੇ ਇੱਥੇ ਜ਼ਿਆਦਾ ਜਿਹੜੀ ਪਾਪੂਲੇਸ਼ਨ ਹੈਗੀ ਆ ਤੇ ਉਹ ਇਹਨਾਂ ਦੇ ਜਿਹੜੇ ਇੱਥੇ ਕਵੀਤੀ ਲੋਕ ਆ ਉਹਨਾਂ ਦੀ ਪਾਪੂਲੇਸ਼ਨ ਹੈਗੀ ਇੱਥੇ 52%। ਤੇ ਜਿਹੜੇ Fiji ਇੰਡੀਅਨ ਆ, ਜਿਹੜੀ ਮਿਕਸ ਜਿਹੜੀ Fiji ਇੰਡੀਅਨ ਜਿਹੜੀ ਆਪਣੀ ਕਮਿਊਨਿਟੀ ਆ, ਜਿਹੜੇ ਪੁਰਾਣੇ ਟਾਈਮ 'ਚ ਇੱਥੇ ਮਾਈਗ੍ਰੈਂਟ ਹੋ ਕੇ ਗੋਰਿਆਂ ਨੇ ਲਿਆ ਕੇ ਇੱਥੇ ਛੱਡੇ ਸੀਗੇ, ਉਹਨਾਂ ਦੀ 48% ਪਾਪੂਲੇਸ਼ਨ ਆ। ਬਟ ਮੈਂ ਮੋਸਟਲੀ ਇੱਕ ਚੀਜ਼ ਦੇਖੀ ਆ ਕਿ ਜਿਹੜੀ ਇੱਥੇ ਦੀ ਪਾਪੂਲੇਸ਼ਨ ਆ ਬਈ ਆ ਗਈ ਆਪਣੀ ਬੱਸ, ਸਨਵੀਨ ਵਾਲਿਆਂ ਦੀ ਬੱਸ ਆ ਗਈ ਆ। ਆਪਾਂ ਚੜ੍ਹਨ ਲੱਗੇ ਆ ਹੁਣ ਤੇ ਮਿਲਦੇ ਆ 5-6 ਘੰਟਿਆਂ ਬਾਅਦ। ਹੁਣ ਦੇਖਦੇ ਆ ਕਿੰਨਾ ਟਾਈਮ ਲਾਉਂਦੇ ਆ। ਰਸ਼ ਲੱਗਿਆ ਹੋਇਆ ਇੱਥੇ, ਟਿਕਟਾਂ ਚੈੱਕ ਕਰਦੇ ਪਏ ਬਾਈ। ਆਹ ਬਾਈ ਨੇ ਆਪਾਂ ਨੂੰ ਟਿਕਟ ਦਿੱਤੀ ਆ। ਆਹ ਬੰਦੇ ਦਾ ਮੂੰਹ ਯਾਦ ਰੱਖ ਲਓ, ਕੋਈ ਵੀ ਆਉਂਦਾ ਨਾ ਇੱਧਰ ਨੂੰ ਆਹ ਵਾਲੇ ਸਾਈਡ ਤੇ ਲੋਟਾਕਾ ਤੋਂ ਬਾ ਹੋ ਕੇ ਜਿਹੜੇ ਸੂਬਾ ਜਾਣਾ, ਆਹ ਬੰਦੇ ਨੇ ਤੁਹਾਨੂੰ ਟਿਕਟਾਂ ਦੇਣੀਆਂ ਆ ਤੇ ਯਾਦ ਰੱਖਿਓ ਇਹਨੂੰ। ਤੇ ਆਪ ਜੀ ਦਾ ਨਾਮ?
Shamim.
Shamim ਨਾਮ ਆ ਬਾਈ ਦਾ। ਤੇ ਮੇਰੇ ਵੱਲੋਂ ਇਹਨਾਂ ਨੂੰ ਬੈਸਟ ਵਿਸ਼ੇਸ ਆ, ਤਾਂ ਆਪ ਜੀ ਵੀ ਇਹਨਾਂ ਨੂੰ ਗੁੱਡ ਲੱਕ ਕਿਹੋ। ਤੇ thank you ਬਾਈ ਜੀ, Thank you.
All the best. Thank you.
ਮਿਲਦੇ ਆ। ਤੇ ਆ ਗਈ ਆ ਬੱਸ, ਤੇ ਬੱਸ ਫੜਦੇ ਆ, ਦੇਖਦੇ ਆ ਹੁਣ ਕਿੰਨਾ ਕੁ ਜਾਊਗੀ। ਧੰਨਵਾਦ ਜੀ।